ਦਿੱਲੀਏ ਦਿਆਲਾ ਵੇਖ ਦੇਗ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ। ਦਿੱਲੀਏ ਦਿਆਲਾ ਵੇਖ ਦੇਗ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ। ਹੋ ਲੋਕਾਂ ਦੀਆਂ ਭੁੱਖਾਂ ਉੱਤੇ ਫਤਿਹ ਸਾਡੀ ਦੇਗ ਦੀ, ਲੋਕਾਂ ਦਿਆਂ ਦੁੱਖਾਂ ਉੱਤੇ ਫਤਿਹ ਸਾਡੀ ਦੇਗ ਦੀ। ਲੋਕਾਂ ਦੀਆਂ ਭੁੱਖਾਂ ਉੱਤੇ ਫਤਿਹ ਸਾਡੀ ਦੇਗ ਦੀ, ਲੋਕਾਂ ਦਿਆਂ ਦੁੱਖਾਂ ਉੱਤੇ ਫਤਿਹ ਸਾਡੀ ਦੇਗ ਦੀ ਤੇਗ ਦੀ। ਅਸੀਂ ਤਾਂ ਆ ਮੌਤ ਦੇ ਚਬੂਤਰੇ ਤੇ ਆਣ ਖੜੇ, ਤਾਂ ਭਾਵੇਂ ਖੜੇ ਨਾ ਖੜੇ। ਦਿੱਲੀਏ ਦਿਆਲਾ ਵੇਖ ਦੇਗ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ। ਦਿੱਲੀਏ ਦਿਆਲਾ ਵੇਖ ਦੇਗ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ। ਤੇਰੇ ਤਾਂ ਪਿਆਦੇ ਨਿਰੇ ਖੇਤਰੇ ਪਰੇਤ ਨੀ, ਤਿਲਾਂ ਦੀ ਪੁਲੀ ਦੇ ਵਾਂਗੂ ਝਾੜ ਲੈਂਦੇ ਖੇਤ ਨੀ। ਤੇਰੇ ਤਾਂ ਪਿਆਦੇ ਨਿਰੇ ਖੇਤਰੇ ਪਰੇਤ ਨੀ, ਤਿਲਾਂ ਦੀ ਪੁਲੀ ਦੇ ਵਾਂਗੂ ਝਾੜ ਲੈਂਦੇ ਖੇਤ ਨੀ। ਵੇਖ ਕਿਵੇਂ ਨਾਰ ਮੇਰੇ ਢੇਰਾਂ ਦੇ ਵਿਚਾਲੇ ਲੋਕੀ ਸੌਂਦੇ ਨੇ ਕਰੋੜੇ ਤੇ ਰੜੇ। ਦਿੱਲੀਏ ਦਿਆਲਾ ਵੇਖ ਦੇਗ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ। ਹੋ ਲਾਲ ਕਿਲੇ ਵਿੱਚੋਂ ਲਹੂ ਲੋਕਾਂ ਤੋਂ ਜੋ ਕਹਿ ਰਿਹਾ, ਬੜੀ ਛੇਤੀ ਇਹਦੇ ਬਰੀ ਹੋਣ ਦੀ ਉਮੀਦ ਹੈ। ਲਾਲ ਕਿਲੇ ਵਿੱਚ ਲਹੂ ਲੋਕਾਂ ਦਾ ਜੋ ਕਹਿ ਹੈ, ਬੜੀ ਛੇਤੀ ਇਹਦੇ ਬਰੀ ਹੋਣ ਦੀ ਉਮੀਦ ਹੈ। ਪਿੰਡਾਂ ਵਿੱਚ ਤੁਰੇ ਹੋਏ ਪੁੱਤ ਨੀ ਬਹਾਦਰਾਂ ਦੇ ਤੇਰੇ ਮਹਿਲੀਂ ਬੜੇ ਕੇ ਬੜੇ। ਦਿੱਲੀਏ ਦਿਆਲਾ ਵੇਖ ਦੇਗ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ। ਸਿਰਾਂ ਵਾਲੇ ਲੋਕੀ ਬੀਜ ਚੱਲੇ ਆਵੇ ਓੜਨੀ, ਇੱਕ ਰਾਤ ਮੁੱਲ ਭਾਵੇਂ ਲੱਖ ਦੀ ਕਰੋੜ ਨੀ।
ਸੀਰਾਂ ਵਾਲੇ ਲੋਕੀ ਬੀਜ ਚੱਲੇ ਆਵੇ ਓੜਨੀ, ਇੱਕ ਰਾਤ ਮੁੱਲ ਪਾਵੇਂ ਰੱਖ ਨੀ ਕਰੋੜ ਨੀ। ਲੋਕ ਐਨੇ ਸੰਘਣੇ ਲੱਖੀ ਦੇ ਜੰਗਲ ਵਾਂਗੂ, ਸਿੰਘ ਤੈਥੋਂ ਜਾਣੇ ਨਾ ਫੜੇ। ਦਿੱਲੀਏ ਦਿਆਲਾ ਵੇਖ ਦੇਖ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ। ਸੱਚ ਮੂਹਰੇ ਸਾਹ ਤੇਰੇ ਜਾਣਗੇ ਉਤਾਹਾਂ ਨੂੰ, ਗੱਲ ਨਹੀਂ ਆਉਣੀ ਤੇਰੇ ਝੂਠਿਆਂ ਗਵਾਹਾਂ ਨੂੰ। ਸੱਚ ਮੂਹਰੇ ਸਾਹ ਤੇਰੇ ਜਾਣਗੇ ਉਤਾਹਾਂ ਨੂੰ, ਗੱਲ ਨਹੀਂ ਆਉਣੀ ਤੇਰੇ ਝੂਠਿਆਂ ਗਵਾਹਾਂ ਨੂੰ। ਸੰਗਤਾਂ ਦੀ ਸੱਥ ਵਿੱਚ ਜਦੋਂ ਤੈਨੂੰ ਖੁੰਨਣੇ ਨੀ, ਲੈ ਕੇ ਫੌਜੀ ਖਾਲਸੇ ਖੜੇ। ਸੰਗਤਾਂ ਦੀ ਸੱਥ ਵਿੱਚ ਜਦੋਂ ਤੈਨੂੰ ਖੁੰਨਣੇ ਨੀ, ਲੈ ਕੇ ਫੌਜੀ ਖਾਲਸੇ ਖੜੇ। ਦਿੱਲੀਏ ਦਿਆਲਾ ਵੇਖ ਦੇਖ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ। ਦਿੱਲੀਏ ਦਿਆਲਾ ਦੇਖ ਦੇਖ ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ।